ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ, ਮੈਂ ਜਗਦੀਪ ਸਿੰਘ। ਤੁਸੀਂ ਜਿਵੇਂ ਤਸਵੀਰਾਂ ਦੇ ਵਿੱਚ ਪਿੱਛੇ ਦੇਖ ਸਕਦੇ ਹੋ ਕਿ ਤੁਹਾਨੂੰ ਥੋੜਾ ਥੋੜਾ ਢਾਂਚਾ ਦਿਖ ਰਿਹਾ ਹੋਣਾ, ਸਮਝ ਗਏ ਹੋਵੋਗੇ ਕਿ ਅੱਜ ਤੁਹਾਡੀ ਮੁਲਾਕਾਤ ਇੱਕ ਚਿੱਤਰਕਾਰ ਨਾਲ ਕਰਾਉਣ ਜਾ ਰਹੇ ਹਾਂ, ਇੱਕ ਸਟੈਚੂ ਕਲਾਕਾਰ ਨਾਲ ਕਰਾਉਣ ਜਾ ਰਹੇ ਹਾਂ। ਯੰਗ ਨੌਜਵਾਨ ਹੈ ਜਿਹੜਾ ਆਪਦੇ ਦਮ ਤੇ, ਆਪਦੇ ਸਿਰ ਤੇ, ਮਾਂ-ਪਿਓ ਦੀ ਹੱਲਾਸ਼ੇਰੀ ਦੇ ਨਾਲ ਅੱਗੇ ਵਧਿਆ। ਬਹੁਤ ਖੂਬਸੂਰਤ ਤਸਵੀਰਾਂ ਪਹਿਲਾਂ ਵੀ ਤੁਸੀਂ ਹਾਈਲਾਈਟ ਦੇ ਵਿੱਚ ਕੁਝ ਦੇਖੀਆਂ ਹੋਣੀਆਂ, ਤੇ ਫਿਰ ਉਸ ਮੁੰਡੇ ਨਾਲ ਗੱਲਬਾਤ ਵੀ ਕਰਵਾ ਦਈਏ, ਕਰਦੇ ਹਾਂ ਪੂਰੀ ਗੱਲਬਾਤ ਸਾਂਝੀ ਕਿ ਉਹ ਜਨੂਨ ਕਿਵੇਂ ਬਣਿਆ, ਇਹ ਸ਼ੌਂਕ ਕਿਵੇਂ ਪੈਦਾ ਹੋਇਆ। ਤੇ ਲੈ ਕੇ ਚੱਲਦਾ ਤੁਹਾਨੂੰ ਜਸਵਿੰਦਰ ਦੇ ਕੋਲ, ਜਿਹੜਾ ਮਸਤੂਆਣਾ ਦੇ ਨੇੜਲੇ ਬਹਾਦਰਪੁਰ ਪਿੰਡ ਦੇ ਵਿੱਚ ਮੌਜੂਦ ਆ, ਤੇ ਉਹਦੀ ਕਲਾਕਾਰੀ ਦੇ ਰੰਗ ਤੁਹਾਨੂੰ ਦਿਖਾਵਾਂਗੇ ਤੇ ਉਹਦੇ ਦਿਲ ਦੀਆਂ ਗੱਲਾਂ ਅਸੀਂ Sky News Punjab ਦੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਾਂਗੇ। ਲੈ ਕੇ ਚੱਲਦਾ ਤੁਹਾਨੂੰ ਜਸਵਿੰਦਰ ਦੇ ਕੋਲ। ਸੋ ਦਰਸ਼ਕੋ, ਮੇਰੇ ਨਾਲ ਜਸਵਿੰਦਰ ਮੌਜੂਦ ਹੈ। ਕਲਾਕਾਰੀ ਵਾਹ ਕਮਾਲ ਹੈ ਮੁੰਡੇ ਦੀ। ਆਪਾਂ ਪਹਿਲਾਂ ਮੁੱਢਲੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਚਰਚਾ ਕਰਦੇ ਹਾਂ ਇਹਨਾਂ ਦਾ ਜਨਮ, ਪਰਿਵਾਰਕ ਪਿਛੋਕੜ, ਸਾਰੀਆਂ ਚਰਚਾ ਫਿਰ ਬਾਅਦ ਚ ਕਰਾਂਗੇ। ਪਹਿਲਾਂ ਇਹਨਾਂ ਦਾ ਆਪਾਂ ਸਵਾਗਤ ਵੀ ਕਰ ਲਈਏ Sky News Punjab ਤੇ। ਬਾਈ ਜੀ, ਸਵਾਗਤ ਕਰਦੇ ਹਾਂ Sky News Punjab ਤੇ।
ਤੁਹਾਡਾ ਇੱਥੇ ਪਹੁੰਚਣ ਤੇ ਮੈਂ ਮਤਲਬ ਤਹਿ ਦਿਲੋਂ ਧੰਨਵਾਦ ਕਰਦਾ ਤੁਹਾਡੇ ਸਕਾਈ ਪੰਜਾਬੀ ਟੀਵੀ ਦਾ, ਤੇ ਤੁਸੀਂ ਇੱਥੇ ਪਹੁੰਚੇ, ਸਭ ਤੋਂ ਪਹਿਲਾਂ ਤੁਹਾਨੂੰ welcome, ਜੀ ਆਇਆਂ ਨੂੰ।
ਜੀ, ਤੇ ਆਪਾਂ ਸ਼ੁਰੂਆਤ ਕਰਦੇ ਹਾਂ, ਪਰਿਵਾਰਕ ਪਿਛੋਕੜ ਕੀ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਬੇਸਿਕਲੀ ਮੇਰਾ ਪਿੰਡ ਮਸਤੂਆਣਾ ਦੇ ਨਜ਼ਦੀਕ, ਜਿਹਨੂੰ ਆਪਾਂ ਕਹਿ ਲਈਏ ਸਾਡੀ ਮਤਲਬ ਕਰਮ ਧਰਮ ਭੂਮੀ ਇਹ ਹੋਈ ਹੈ, ਬਾਬਾ ਅਤਰ ਸਿੰਘ ਦੀ ਬਹੁਤ ਜ਼ਿਆਦਾ ਕਿਰਪਾ ਰਹੀ ਹੈ, ਤੇ ਮੇਰਾ ਪਿੰਡ ਬਹਾਦਰਪੁਰਾ ਦੀ ਡਿਸਟ੍ਰਿਕਟ ਸੰਗਰੂਰ ਪੈ ਜਾਂਦੀ ਹੈ।
ਜੀ, ਇਹ ਸ਼ੌਕ ਕਿਵੇਂ ਜਾਗਿਆ? ਕਿਉਂਕਿ ਬੜਾ ਮਹਿੰਗਾ ਸ਼ੌਕ ਆ, ਹਰ ਇੱਕ ਦੇ ਜਣੇ ਖਣੇ ਦੀ ਬੱਸ ਦੀ ਗੱਲ ਨਹੀਂ ਕਲਾਕਾਰੀ ਦੇ, ਇਧਰ ਪੈਸੇ ਪੈਸੇ ਬਹੁਤ ਲੱਗਦੇ ਆ ਸ਼ੁਰੂਆਤ ਦੌਰ 'ਚ। ਕਿਵੇਂ ਜਾਗਿਆ ਇਹ ਸ਼ੌਕ?
ਇਹ ਸ਼ੌਂਕ ਮਤਲਬ ਬਚਪਨ ਦੇ ਵਿੱਚੋਂ ਹੀ ਸਟਾਰਟ ਹੋ ਗਿਆ ਸੀਗਾ ਜੀ, ਤੇ ਹੌਲੀ ਹੌਲੀ ਮਤਲਬ ਇਸ ਸ਼ੌਂਕ ਨੂੰ ਉਸਨੇ ਪਹਿਚਾਨਣਾ ਸਟਾਰਟ ਕੀਤਾ।
ਜੀ।
ਦੇਖੋ, ਮੈਂ ਆਪਣੇ ਨਾਨੀ ਘਰ ਰਹਿੰਦਾ ਹੁੰਦਾ ਸੀਗਾ, ਉੱਥੋਂ ਮਤਲਬ ਦਰਵਾਜ਼ਿਆਂ ਪਿੱਛੇ ਆਕ੍ਰਿਤੀਆਂ ਬਣਾਉਂਦੇ ਬਣਾਉਂਦੇ ਅੱਜ ਐਡੇ ਵੱਡੇ ਹੋ ਗਏ ਕਿ ਖੁਦ ਨੂੰ ਪਤਾ ਨਹੀਂ ਲੱਗ ਰਿਹਾ।
ਜੀ। ਜੀ ਜੀ।
ਹਾਂਜੀ, ਤੇ ਉਹ ਆਕ੍ਰਿਤੀਆਂ ਅੱਜ ਮੂਰਤਾਂ ਦੇ ਵਿੱਚ ਤਬਦੀਲ ਹੋ ਗਈਆਂ ਨੇ।
ਹਾਂ ਹਾਂ। ਤੇ ਅੱਛਾ, ਅਸੀਂ ਅਸੀਂ ਦੇਖੀਆਂ ਵੀ ਨੇ, ਪਹਿਲਾਂ ਆਪਾਂ ਗੱਲਬਾਤ ਕਰ ਰਹੇ ਸੀ ਤੇ ਚਾਹ ਕਾਫੀ ਵਗੈਰਾ ਪੀ ਰਹੇ ਸੀ ਆਪਾਂ, ਕਿਉਂਕਿ ਤੁਹਾਡੀ ਪੂਰੀ ਲਾਇਬ੍ਰੇਰੀ ਘੁੰਮੀ ਅਸੀਂ ਅਸੀਂ ਦਰਸ਼ਕਾਂ ਨੂੰ ਵੀ ਦਿਖਾ ਦਿੱਤੀਆਂ ਨੇ ਉਹ ਚੀਜ਼ਾਂ, ਤੇ ਨਾਲ ਨਾਲ ਚੱਲਦੇ ਚੱਲਦੇ ਦਿਖਾਉਂਦੇ ਵੀ ਰਵਾਂਗੇ। ਉਹ ਪਹਿਲੀ ਕਿਹੜੀ ਤਸਵੀਰ ਸੀ ਜਿਹੜੀ ਸਾਹਮਣੇ ਉੱਭਰ ਕੇ ਆਈ, ਜਸਵਿੰਦਰ ਨੂੰ ਲੱਗਿਆ ਮੈਂ ਬਣਾਉਣੀ ਆ?
ਦੇਖੋ ਜੀ, ਮਤਲਬ ਇੱਕ ਗੱਲ ਮਤਲਬ ਕਿਹਾ, ਇੱਕ ਆਰਟਿਸਟ ਦੇ ਲਈ ਕੋਈ ਐਸੀ ਇਮੇਜ ਬਣਾਉਣਾ ਬੜਾ ਡਿਫੀਕਲਟ ਹੁੰਦਾ ਕਿ ਉਹ ਇਮੇਜ ਕਦੇ ਬਣਦੀ ਨਹੀਂ ਹੈ।
ਜੀ। ਹੂੰ।
ਤੇ ਅਗਰ ਮਤਲਬ ਉਹ ਚੀਜ਼ਾਂ ਬਣ ਗਈਆਂ, ਤੁਸੀਂ ਇੱਕ ਪਰਫੈਕਟ ਹੋ ਜਾਂਦੇ ਹੋ।
ਜੀ।
ਹੁਣ ਉਹ ਮਤਲਬ ਇੱਕ ਜ਼ਿੰਦਗੀ ਦੇ ਵਿੱਚ ਉਹ ਚੱਲ ਹੀ ਰਹੀ ਹੈ।
ਹਾਂ।
ਮੈਂ ਜਿੱਦਾਂ ਕਹਿ ਲਓ ਵੀ ਇੱਕ ਜੀਵਨ ਦੀ ਭਾਲ, ਜਿਹੜਾ ਇੱਕ ਸੰਘਰਸ਼ ਹੈ, ਉਹ ਚੱਲ ਰਿਹਾ।
ਜੀ, ਹਾਂ, ਚੱਲ ਰਿਹਾ।
ਉਹਦਾ ਹਜੇ ਮਤਲਬ ਕੋਈ ਐਂਡ ਪੁਆਇੰਟ ਨਹੀਂ, ਜਿੱਦਾਂ ਇੱਕ ਜ਼ਿੰਦਗੀ ਦਾ ਕੋਈ ਮਤਲਬ ਐਂਡ ਪੁਆਇੰਟ ਨਹੀਂ ਹੁੰਦਾ, ਬੰਦਾ ਜ਼ਿੰਦਗੀ ਭਰ ਵਰਕ ਕਰਦਾ ਜਾਂ ਇੱਕ ਇਨਸਾਨੀਅਤ ਕਰਦਾ, ਉਹ ਉਹਦੇ ਵਿੱਚ ਹੀ ਮਤਲਬ ਲੁਪਤ ਹੋ ਜਾਂਦਾ।
ਹੂੰ।
ਉਹ
ਪ੍ਰੇਰਨਾ ਸਰੋਤ ਕੌਣ ਨੇ ਤੁਹਾਡੇ ਜੀ ਤੋਂ ਸਿੱਖ ਕੇ ਅਹ ਸਮਝ ਕੇ ਤੁਹਾਨੂੰ ਲੱਗਿਆ ਉਹਨਾਂ ਤੋਂ ਪ੍ਰੇਰਨਾ ਲਈ ਹੋਵੇ ਜਾਂ ਕਿਸੇ ਨੂੰ ਦੇਖ ਕੇ ਇਸ ਲਾਈਨ ਦੇ ਵਿੱਚ ਆਏ ਹੋ?
ਪ੍ਰੇਰਨਾ ਸਰੋਤ ਜੀ, ਜਦੋਂ ਮੈਂ ਪਹਿਲਾਂ ਇਸ ਤੋਂ ਪਹਿਲਾਂ ਡਿਪਲੋਮਾ ਕੀਤਾ ਸੀਗਾ, ਮੈਨੂੰ ਕਿਸੇ ਨੇ ਗਾਈਡ ਕੀਤਾ, ਕਿਉਂਕਿ ਬਚਪਨ ਦੇ ਵਿੱਚ ਕੰਮ ਕਰਦਾ ਸੀਗਾ, ਵੀ ਤੁਸੀਂ ਡਿਪਲੋਮਾ ਕਰੋ।
ਜੀ। ਜੀ। ਜੀ।
ਮੈਂ ਆਰਟ ਐਂਡ ਕਰਾਫਟ the diploma ਕੀਤਾ ਅਤੇ ਉਸ ਤੋਂ ਬਾਅਦ ਜਦੋਂ ਅੱਗੇ ਬੀ ਐਫ ਏ ਦੇ ਲਈ ਕਦੇ Chandigarh art college, Lovely university, ਫਿਰ ਜੰਮੂ ਯੂਨੀਵਰਸਿਟੀ ਦੇ ਵਿੱਚ ਗਏ ਅਤੇ ਉੱਥੇ ਜਦੋਂ ਆਪਣੇ ਵਰਲਡ ਦੀ ਹਿਸਟਰੀ ਪੜ੍ਹੀ ਤਾਂ ਮੈਨੂੰ ਸਭ ਤੋਂ ਜ਼ਿਆਦਾ ਜੋ ਇੱਕ ਵਰਕ ਸੀਗਾ ਉਹ ਮਾਈਕਲ ਐਂਜਲੋ, ਜਿਨ੍ਹਾਂ ਦਾ ਆਪਾਂ ਆਪਦੀ ਗੈਲਰੀ ਦਾ ਨਾਮ ਵੀ ਰੱਖਿਆ ਹੋਇਆ, ਉਹਨਾਂ ਦੀ ਮਤਲਬ ਵਰਕ ਤਾਂ ਹੈ, ਪਰ ਜਿਹੜੀ ਉਹਨਾਂ ਦੀ ਉਹ ਝਲਕ ਸੀ, ਉਹਨਾਂ ਦੀ ਰੂਹਾਨੀਅਤ ਵਰਕ ਦੇ ਨਾਲ ਜੁੜੇ ਹੋਏ, ਠੀਕ ਹੈ ਨਾ, ਉਹਨੇ ਮੈਨੂੰ ਸਭ ਤੋਂ ਜ਼ਿਆਦਾ ਇਸ ਦੇ ਵਿੱਚ ਪ੍ਰਭਾਵਿਤ ਕੀਤਾ।
ਹੂੰ। ਹੂੰ। ਜੀ ਜੀ। ਹੂੰ। ਪ੍ਰਭਾਵਿਤ ਕੀਤਾ।
ਹਾਂਜੀ, ਜਿਹੜਾ ਉਹਨਾਂ ਦਾ ਮੈਂ ਮਤਲਬ ਸੈਲਫ ਪੋਰਟਰੇਟ ਦੇਖਿਆ ਨਾ, ਮਤਲਬ ਉਸ ਤੋਂ ਬਾਅਦ ਫਿਰ ਉਹ ਆਪਣੀ ਮੈਂ ਬੋਡੀ ਉੱਪਰ ਟੈਟੂ ਦੇ ਰੂਪ ਵਿੱਚ ਮੈਂ ਬਣਾਇਆ ਵੀ।
ਹੂੰ। ਜੀ। ਜੀ ਜੀ ਜੀ।
ਹਾਂਜੀ।
ਅੱਛਾ, ਇਹ ਜਦੋਂ ਤੁਸੀਂ ਕਲਾਕਾਰੀ ਕਰਦੇ ਹੋ, ਅ, ਇਹ ਕਿਉਂਕਿ ਇਕੱਲੇ ਜਣੇ ਦਾ ਕੰਮ ਤਾਂ ਹੈ ਨਹੀਂ, ਕਿਉਂਕਿ ਇਹ ਕਲਾਕ੍ਰਿਤੀਆਂ ਬਣਾਉਣੀਆਂ ਕਾਫੀ ਵੱਡੀ ਟੀਮ ਹੁੰਦੀ ਆ।
ਹਾਂਜੀ।
ਅਸੀਂ ਦੇਖੇ ਵੀ ਆ ਵੀ ਤੁਹਾਡੇ ਨਾਲ ਕਾਫੀ ਲੋਕਾਂ ਦੀ ਸਪੋਰਟ ਹੈਗੀ ਆ, ਹਨਾ? ਤੇ ਕਿੰਨੇ ਕੁ ਜਣੇ ਕੰਮ ਕਰਦੇ ਹੋ, ਕਿਵੇਂ ਇਹ ਅ, ਜਿਹੜਾ ਤੁਹਾਡਾ ਮਟੀਰੀਅਲ ਤਿਆਰ ਕਿਸ ਚੀਜ਼ਾਂ ਤੋਂ ਬਣਾਉਂਦੇ ਹੋ?
ਦੇਖੋ ਜੀ, ਅਸੀਂ ਮਤਲਬ ਦੋ ਮਟੀਰੀਅਲ ਨੂੰ ਲੈ ਕੇ ਮੇਨ ਚੱਲਦੇ ਹਾਂ, ਫਾਈਬਰ ਗਲਾਸ ਅਤੇ ਮੈਟਲ।
ਜੀ। ਜੀ।
ਅਤੇ ਉਸ ਤੋਂ ਬਾਅਦ ਮੈਂ ਗੱਲ ਕਰਾਂ ਕਿ ਇਹ ਜਿੰਨਾ ਵੀ ਤੁਸੀਂ ਕੰਮ ਜਾਂ ਜਿੰਨਾ ਵੀ ਤਾਮਝਾਮ ਦੇਖਿਆ ਨਾ, ਇਹ ਮੇਰੇ ਇਕੱਲੇ ਦਾ ਨਹੀਂ ਹੈ।
ਹੂੰ।
ਇਹ ਸਾਡੀ ਇੱਕ ਪੂਰੀ ਪ੍ਰੋਪਰ ਟੀਮ ਹੈ, ਜਿਹਦੇ ਵਿੱਚ ਕਾਫੀ ਮਤਲਬ ਨਾਮੀ ਮਤਲਬ ਬੱਚੇ ਵੀ ਨੇ, ਜਿੱਦਾਂ ਹੁਣ ਵਿਲੀਅਮ ਜੀ ਨੇ, ਉਹ ਮੇਰੇ ਬ੍ਰਦਰ ਨੇ, ਸਮਨਪ੍ਰੀਤ ਮੇਰੇ ਬ੍ਰਦਰ ਨੇਗੇ, ਮਤਲਬ ਉਹਨਾਂ ਨੇ ਇਹ ਚੀਜ਼ ਦੀ ਸ਼ੁਰੂਆਤ ਕੀਤੀ ਸਾਡੇ ਨਾਲ।
ਜੀ। ਜੀ। ਜੀ।
ਅਤੇ ਮੇਰਾ ਨਾਂ ਜਸਵਿੰਦਰ ਸਿੰਘ ਹੋ ਗਿਆ ਅਤੇ ਹਰਪ੍ਰੀਤ ਮੁੰਡਾ ਚੰਡੀਗੜ੍ਹ ਹੈ।
ਜੀ।
ਅਤੇ ਉਸ ਤੋਂ ਬਾਅਦ ਹੋਰ ਬੱਚੇ ਨੇਗੇ, ਜਿੱਦਾਂ ਮਤਲਬ ਸ਼ੀਮਾ ਸ਼ਰਮਾ ਹੋ ਗਏ ਅਤੇ ਆਪਣਾ ਇੱਕ ਲੜਕਾ ਹੈਗਾ ਪਰਮਵੀਰ ਸਿੰਘ, ਅਰੁਣ, ਇਹ ਕਾਫੀ ਲੜਕੇ ਜਿਹੜੇ ਹੈਗੇ ਨੇ ਸਾਡੇ ਨਾਲ ਮਤਲਬ ਕੰਮ ਕਰ ਰਹੇ ਨੇ।
ਜੀ। ਹਾਂ, ਉਹ ਸਮਝ ਸਕਦੇ ਵੀ ਕਿਉਂਕਿ ਇਕੱਲੇ ਜਣੇ ਦਾ ਮਤਲਬ ਇਹ ਕੰਮ ਹੈ ਨਹੀਂ ਕਿ ਟੀਮ ਹੈ ਪ੍ਰੋਪਰ, ਪਰ ਫਿਰ ਵੀ ਹੁੰਦਾ ਜਦੋਂ ਕਿ ਇੱਕ ਤੁਸੀਂ ਮੇਨ ਇੱਥੇ ਹੁਣ ਕੰਮ ਕਰ ਰਹੇ ਹੋ ਅ, ਤੇ ਤੁਹਾਡੇ ਹੋਰ ਸਟੂਡੈਂਟ ਵੀ ਤੁਹਾਡੇ ਨਾਲ ਜਿਹੜੇ ਸਿੱਖਦੇ ਨੇ, ਨਵੇਂ ਬੱਚੇ ਆਉਂਦੇ ਹੋਣੇ ਕੁਛ?
ਹਾਂਜੀ। ਹਾਂਜੀ। ਹਾਂਜੀ, ਸਾਡੇ ਕੋਲੇ ਤਕਰੀਬਨ ਮਤਲਬ ਇੱਥੇ ਬੱਚੇ ਮਹੀਨਾ ਮਹੀਨਾ ਲਾ ਕੇ ਜਾਂਦੇ ਆ ਜੀ। ਉਹਨਾਂ ਨੂੰ ਫੈਮਿਲੀ ਦਾ ਉਸੇ ਤਰ੍ਹਾਂ ਹੀ ਪਿਆਰ ਮਿਲਦਾ ਜਿੱਦਾਂ ਫੈਮਿਲੀ ਨੇ ਸਾਨੂੰ ਪਿਆਰ ਕੀਤਾ, ਕਿਉਂਕਿ ਫੈਮਿਲੀ ਦਾ ਵੀ ਕਿਰਦਾਰ ਇੱਦਾਂ ਦਾ ਕਿ ਅੱਜ ਤੱਕ ਉਹਨਾਂ ਨੇ ਕਿਸੇ ਦੀ ਆਇਡੈਂਟੀਟੀ ਚੈੱਕ ਹੀ ਨਹੀਂ ਕੀਤੀ।
ਹਾਂ।
ਪਰ ਨੀਡ ਹੁੰਦੀ ਹੈ ਕਿ ਬੱਚੇ ਸਾਡੇ ਕੋਲ ਜ਼ਿਆਦਾਤਰ ਉਹੀ ਆਉਂਦੇ ਨੇ ਜਿਹੜੇ ਮਤਲਬ ਰੂਹ ਤੋਂ ਇਹ ਚੀਜ਼ ਨੂੰ ਕਰਨਾ ਚਾਹੁੰਦੇ ਨੇਗੇ, ਕਿਉਂਕਿ ਫਿਰ ਆ ਬੱਚਿਆਂ ਨੂੰ ਅਸੀਂ ਹਰ ਚੀਜ਼ ਪ੍ਰੋਵਾਈਡ ਵੀ ਕਰਾਉਂਦੇ ਹਾਂ, ਕਿਉਂਕਿ ਬੱਚੇ ਵੀ ਇੱਦਾਂ ਦੇ ਹੋਣੇ ਚਾਹੀਦੇ ਆ ਜਾਂ ਹੁੰਦੇ ਆ ਜਿਹੜੇ ਫੈਮਿਲੀ ਦੇ ਵਿੱਚ ਐਡਜਸਟ ਵੀ ਹੋ ਜਾਂਦੇ ਆ ਅਤੇ ਫਿਰ ਸਾਡੇ ਕੋਲ ਇੱਥੇ ਰਹਿ ਕੇ ਕੰਮ ਕਰਦੇ ਆ।
ਜੀ। ਹੂੰ।
ਉੱਦਾਂ ਤਾਂ ਟਵੰਟੀ ਬੱਚੇ ਹੈ ਸਾਡੇ ਕੋਲ ਜਿਨ੍ਹਾਂ ਨੂੰ ਅਸੀਂ ਮਤਲਬ ਹਰ ਪੱਖੋਂ ਸਟੱਡੀ ਕਰਵਾ ਰਹੇ ਹਾਂ ਫ੍ਰੀ ਆਫ ਕੋਸਟ, ਮਤਲਬ ਉਹਨਾਂ ਦੀ ਜਿੰਨੀ ਹੈਲਪ ਹੋ ਸਕੇ, ਜਿੰਨੀ ਸਾਡੀ ਹੈਸੀਅਤ ਹੈ, ਉਸ ਦੇ ਢੰਗ ਨਾਲ ਅਸੀਂ ਉਹਨਾਂ ਦੀ ਹੈਲਪ ਵੀ ਕਰ ਰਹੇ ਹਾਂ।
ਜੀ। ਅੱਛਾ, ਇੱਕ ਮੈਂ ਹੋਰ ਸਵਾਲ ਕਰਨਾ ਚਾਹੂੰਗਾ ਤੁਹਾਨੂੰ, ਕਿਉਂਕਿ ਜਦੋਂ ਤੁਸੀਂ ਪ੍ਰੋਡਕਟ ਬਣਾਉਂਦੇ ਹੋ, ਇਹ ਕੁਦਰਤੀ ਗੱਲ ਆ, ਕੋਸਟਲੀ ਵੀ ਹੁੰਦੇ ਨੇ, ਪੈਸਾ ਲੱਗਦਾ ਇਹਨਾਂ ਤੇ, ਤੇ ਜਿਹੜੇ ਗ੍ਰਾਹਕ ਨੇ ਇਹਨਾਂ ਚੀਜ਼ਾਂ ਦੇ ਆਸ਼ਿਕ ਨੇ, ਪ੍ਰੇਮੀ ਨੇ, ਉਹ ਤੁਹਾਡੇ ਤੱਕ ਪਹੁੰਚ ਕਰਦੇ ਨੇ, ਉਹਨਾਂ ਲਈ ਖਰੀਦਣਾ ਕਿੰਨਾ ਕੁ ਮੁਸ਼ਕਲ ਲੱਗਦਾ ਜਾਂ ਈਜ਼ੀਲੀ? ਕਿਉਂਕਿ ਸਾਡੀ ਇਹ ਇੰਟਰਵਿਊ ਦੇਖ ਕੇ ਹੋਰ ਵੀ ਤੁਹਾਡੀ ਇੰਟਰਵਿਊ ਬਹੁਤ ਹੋਈਆਂ ਨੇ, ਪਰ ਜਿਹੜੇ ਸਾਡੇ ਸਕਾਈ ਨਿਊਜ਼ ਪੰਜਾਬ ਦੇ ਦਰਸ਼ਕ ਨੇ, ਉਹ ਇਹ ਤੁਹਾਡੀ ਕਲਾਕ੍ਰਿਤੀ ਦੇਖ ਕੇ ਹੋ ਸਕਦਾ ਤੁਹਾਡੇ ਤੱਕ ਪਹੁੰਚ ਕਰਨ। ਇੱਕ ਵਾਰੀ ਉਹਨੂੰ ਇਹ ਦੱਸ ਦਿਓ ਵੀ ਇਹ ਕੋਈ ਮਹਿੰਗਾ ਤਾਂ ਨਹੀਂ ਉਹਨਾਂ ਵਾਸਤੇ ਜੇ ਕੋਈ ਪਰਚੇਜ ਕਰਨਾ ਚਾਹੁੰਦਾ ਹੋਵੇ?
ਦੇਖੋ ਜੀ, ਮਤਲਬ ਜੋ ਵੀ ਵਰਕ ਹੈ ਨਾ, ਮਤਲਬ ਉਹ ਸਾਡੀ ਸਟੱਡੀ ਦੇ ਅਕੋਰਡਿੰਗ ਹੁੰਦਾ।
ਜੀ।
ਅਗਰ ਮਤਲਬ ਬਸਟ ਚਾਹੀਦਾ ਜਾਂ ਲੈਬ ਸਟੱਡੀ ਚਾਹੀਦੀ ਹੈ, ਫੁੱਲ ਫਿਗਰ ਚਾਹੀਦੀ ਹੈ, ਉਹਨਾਂ ਦੇ ਪ੍ਰਾਈਜ਼ ਥੋੜ੍ਹੇ ਕੋਸਟਲੀ ਚਲੇ ਜਾਂਦੇ ਆ, ਜਿੰਨਾ ਕਿ ਮਤਲਬ ਕਹਿ ਲਾਂ ਮੈਂ ਤੀਹ ਕੁ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦਾ।
ਜੀ। ਜੀ।
ਹਾਂਜੀ, ਅਤੇ ਉਸ ਤੋਂ ਬਾਅਦ ਫਿਰ ਵੱਡੇ ਪ੍ਰੋਜੈਕਟ ਵੀ ਆ ਜਾਂਦੇ ਜਿਨ੍ਹਾਂ ਦੀ ਕੀਮਤ ਅੱਗੇ ਕਰੋੜਾਂ ਵਿੱਚ ਵੀ ਹੁੰਦੀ ਹੈ।
ਅ, ਮੈਂ ਤੁਹਾਡੀ ਗੱਲ ਕੱਟਦਾ। ਸੋ ਦਰਸ਼ਕਾਂ ਨੂੰ ਮੈਂ ਇੱਕ ਗੱਲ ਦੱਸਦਾ, ਕਿਉਂਕਿ ਇੱਕ ਕਲਾਕਾਰੀ ਹੈ, ਕਲਾਕਾਰੀ ਦਾ ਜਿਹੜਾ ਕੋਈ ਸ਼ੌਕ ਹੈ ਉਹਦਾ ਕੋਈ ਮੁੱਲ ਨਹੀਂ ਹੁੰਦਾ। ਪਰ ਜਿਹੜੇ ਪੈਸੇ ਇਹਨਾਂ ਨੇ ਦੱਸੇ ਨੇ ਵੀ ਅਸੀਂ ਤੀਹ ਕੁ ਹਜ਼ਾਰ ਤੋਂ ਸਟਾਰਟ ਕਰਕੇ, ਪਰ ਅੱਗੇ ਤਾਂ ਬਹੁਤ ਜ਼ਿਆਦਾ ਕੀਮਤ ਬਣ ਜਾਂਦੀ ਆ। ਇਹਨਾਂ ਦੀ ਕਲਾ ਦੇ ਸਾਹਮਣੇ ਤੀਹ ਹਜ਼ਾਰ ਮੱਤ ਰਕਮ ਕੁਝ ਵੀ ਨਹੀਂ, ਪਰ ਫਿਰ ਵੀ ਹੁੰਦਾ ਜਦੋਂ ਲੋਕ ਇਹਨਾਂ ਕੋਲੇ ਪਹੁੰਚਦੇ ਨੇ, ਕੋਈ ਚੀਜ਼ ਇਹਨਾਂ ਤੋਂ ਬਣਵਾਉਣੀ ਆ ਜਾਂ ਲੈ ਕੇ ਜਾਣੀ, ਆਰਟ ਗੈਲਰੀਆਂ ਬੜੀਆਂ ਬੜੀਆਂ ਬਣੀਆਂ ਨੇ, ਬੜੇ ਬੜੇ ਦਫ਼ਤਰਾਂ ਦੇ ਵਿੱਚ ਉਹ ਸਟੈਚੂ ਰੱਖਣੇ ਹੁੰਦੇ ਨੇ। ਤਾਂ ਸਾਡਾ ਵੀ ਇੱਕ ਮਕਸਦ ਹੈ, ਕਿਉਂਕਿ ਜਦੋਂ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਤਾਂ ਅਸੀਂ ਉਸ ਚੀਜ਼ ਬਾਰੇ ਪੂਰੀ ਜਾਣਕਾਰੀ ਦਈਏ, ਲੋਕ ਇਹਨਾਂ ਤੱਕ ਕਿਵੇਂ ਪਹੁੰਚਣਗੇ, ਕਿੱਥੇ ਪਹੁੰਚਣਗੇ, ਕਿ ਉਹ ਉਹਨਾਂ ਦੀ ਪਹੁੰਚ ਦੇ ਵਿੱਚ ਹੈਗਾ ਪ੍ਰੋਡਕਟ, ਉਹ ਸਾਰੀ ਗੱਲਬਾਤ ਇਹਨਾਂ ਦਾ ਅਸੀਂ ਫੋਨ ਨੰਬਰ ਵਗੈਰਾ ਵੀ ਦਵਾਂਗੇ, ਉਹਦੇ ਚੀਜ਼ ਨਾਲ ਵੀ ਨੋਟ ਹੋ ਜੂ। ਤੇ ਚੱਲਦੇ ਚੱਲਦੇ ਕੁਝ ਜਿਹੜੀਆਂ ਗੱਲਾਂ ਨੇ ਆਪਾਂ ਹੋਰ ਵੀ ਕਰ ਲੈਂਦੇ ਹਾਂ। ਅੱਛਾ ਸਰ, ਜਿਵੇਂ ਇੱਕ ਰੁਜ਼ਗਾਰ ਦਾ ਸਾਧਨ ਕਹਿ ਦਿੰਦੇ ਆਪਾਂ, ਅਹ ਤੁਸੀਂ ਕਾਫੀ ਬੰਦਿਆਂ ਨੂੰ ਰੁਜ਼ਗਾਰ ਵੀ ਦਿੱਤਾ ਹੋਇਆ ਹਨਾ, ਤੇ ਫਿਊਚਰ ਦੇ ਵਿੱਚ ਜਿਹੜੇ ਬੱਚੇ ਨੇ, ਨਵੇਂ ਬੱਚੇ ਬਹੁਤ ਘੱਟ ਇਸ ਫੀਲਡ ਦੇ ਵਿੱਚ ਆ ਰਹੇ ਨੇ, ਤੁਹਾਨੂੰ ਵੀ ਪਤਾ, ਕਿਉਂਕਿ ਸਾਰਿਆਂ ਦੀ ਜਿਹੜੀ ਦੌੜ ਆ ਵਿਦੇਸ਼ ਤੱਕ ਦੀ ਹੋ ਗਈ ਆ, ਤੇ ਕੀ ਕਹਿਣਾ ਚਾਹੋਗੇ ਉਹਨਾਂ ਬੱਚਿਆਂ ਨੂੰ?
ਵਿਦੇਸ਼ ਤੱਕ। ਦੇਖੋ ਜੀ, ਅਗਰ ਮੈਂ ਕੰਮ ਦੀ ਗੱਲ ਕਰ ਮਤਲਬ ਕਰਾਂ ਨਾ, ਮੈਂ ਥੋੜ੍ਹਾ ਜਿਹਾ ਕੰਮ ਦੇ ਵਿੱਚ ਥੋੜ੍ਹਾ ਜਿਹਾ ਕਮਰਸ਼ੀਅਲਾਈਜੇਸ਼ਨ ਨੂੰ ਲੈ ਕੇ ਨਿਕੰਮਾ ਹੀ ਹਾਂ, ਕਿਉਂਕਿ ਮੈਂ ਨਾ ਹਰ ਇੱਕ ਨਾਲ ਇਮੋਸ਼ਨਲੀ ਅਟੈਚ ਹੋ ਕੇ ਕੰਮ ਕਰਨ ਲੱਗ ਜਾਂਦਾ, ਜਿਸ ਕਰਕੇ ਹੁਣ ਮੈਨੂੰ ਥੋੜ੍ਹਾ ਟਾਈਮ ਪਹਿਲਾਂ ਕੁਝ ਚੀਜ਼ਾਂ ਦਾ ਅਨੁਭਵ ਵੀ ਹੋਇਆ ਕਿ ਜਿੱਦਾਂ ਕਈ ਪਾਰਟੀਆਂ ਨਾਲ ਮੈਂ ਇਮੋਸ਼ਨਲੀ ਜੁੜਿਆ ਹੋਇਆ ਸੀਗਾ।
ਹਾਂ। ਹਾਂ। ਜੀ। ਹੂੰ।
ਜਦੋਂ ਮੇਰੇ ਟੋਟਲੀ ਇਮੋਸ਼ਨਲ ਬ੍ਰੇਕ ਹੋ ਗਏ ਕਿਸੇ ਮਤਲਬ ਵਰਕ ਨੂੰ ਲੈ ਕੇ ਕਹਿ ਲਓ, ਤਾਂ ਮਤਲਬ ਮੈਂ ਇੱਕ ਵਾਰ ਇਹ ਸੋਚਿਆ ਸੀ ਮੈਂ ਕੰਮ ਵੀ ਨਹੀਂ ਕਰਨਾ, ਕਿਉਂਕਿ ਤੁਹਾਡੇ ਕੰਮ ਨੂੰ ਤਾਂ ਲੋਕ ਸਮਝ ਰਹੇ ਨੇ ਐਜ ਏ ਬਿਜ਼ਨਸ, ਪਰ ਐਜ ਏ ਇਮੋਸ਼ਨਲ ਤੁਹਾਨੂੰ ਉਹ ਨਹੀਂ ਸਮਝ ਰਹੇ।
ਹਾਂ। ਹੂੰ।
ਪਰ ਜਿੱਦਾਂ ਨਹੀਂ ਕਹਿੰਦੇ ਹੁੰਦੇ ਇੱਕ ਵਨ ਸਾਈਡ ਲਵ ਵੀ ਹੁੰਦਾ, ਤਾਂ ਵਨ ਸਾਈਡ ਨੂੰ ਹੁਣ ਨਾ ਦੇਖਣ ਨੂੰ ਫਰੈਂਡਸ਼ਿਪਾਂ ਵੀ ਆ ਗਈਆਂ, ਜੇ ਤੁਸੀਂ ਕਿਸੇ ਨਾਲ ਵਨ ਸਾਈਡ ਕਿੰਨਾ ਜੁੜੇ ਹੋਏ ਹੋ, ਠੀਕ ਹੈ।
ਹਾਂ। ਜੀ ਜੀ।
ਉਸ ਨਜ਼ਰੀਏ ਦਾ ਮੈਨੂੰ ਹੁਣ ਪਤਾ ਲੱਗਿਆ ਤਾਂ ਬਹੁਤ ਜ਼ਿਆਦਾ ਮੈਨੂੰ ਮਹਿਸੂਸ ਵੀ ਹੋਇਆ। ਪਰ ਉਸ ਤੋਂ ਬਾਅਦ ਜੋ ਮੇਰੇ ਫਰੈਂਡ ਨੇ, ਕਾਫੀ ਕਮਾਂਡਡ ਅਫਸਰ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਇਮੋਸ਼ਨਲੀ ਸਪੋਰਟ ਕੀਤਾ। ਉਹਨਾਂ ਨੇ ਮੇਰੀ ਪੁਰਾਣੀ ਵੀਡੀਓਜ਼, ਮੇਰੇ ਇੰਟਰਵਿਊ ਮੈਨੂੰ ਦਿਖਾਏ ਕਿ ਜੈਜ਼, this you, ਵੀ ਇਹ ਤੂੰ ਹੈ, ਅਗਰ ਤੂੰ ਹੀ ਇੱਦਾਂ ਸਰੈਂਡਰ ਕਰ ਦੇਂਗਾ ਔਰ ਇੰਨੇ ਸਕਸੈਸਫੁਲ ਹੋਣ ਦੇ ਬਾਵਜੂਦ ਵੀ, ਤੇ ਫਿਰ ਆਮ ਇਨਸਾਨ ਲਈ ਤਾਂ ਫਿਰ ਬੜਾ ਮੁਸ਼ਕਲ ਹੋ ਜਾਏਗਾ।
ਹੂੰ। ਹੂੰ।
ਫਿਰ ਉਹਨਾਂ ਨੇ ਮੈਨੂੰ ਦੁਬਾਰਾ ਹੱਲਾਸ਼ੇਰੀ ਦਿੱਤੀ ਕਿ ਪਲੀਜ਼ ਕਮ ਬੈਕ ਕਰੋ, ਫੀਲਡ ਦੇ ਵਿੱਚ ਤੁਸੀਂ ਦੁਬਾਰਾ ਆਓ, ਤੁਹਾਡੇ ਇਮੋਸ਼ਨ ਨੂੰ ਅਸੀਂ ਸਮਝਦੇ ਹਾਂ, ਪਰ ਤੁਸੀਂ ਹਰ ਇੱਕ ਬੰਦੇ ਨੂੰ ਆਪਦੇ ਇਮੋਸ਼ਨ ਨਹੀਂ ਸਮਝਾ ਸਕਦੇ, ਠੀਕ ਹੈ ਨਾ।
ਹੂੰ। ਹੂੰ।
ਤੁਸੀਂ ਜਦੋਂ ਟਾਕਿੰਗ ਕਰਦੇ ਹੋ, ਕਿਸੇ ਨਾਲ ਗੱਲਬਾਤ ਕਰਦੇ ਹੋ, ਤੇ ਤੁਸੀਂ ਇਹ ਵੀ ਦੇਖਿਆ ਕਰੋ ਕਿ ਤੁਹਾਡੇ ਨਾਲ ਜੋ ਗੱਲ ਕਰ ਰਿਹਾ ਉਹਦਾ ਇੱਕ ਨਜ਼ਰੀਆ ਕਿੱਦਾਂ ਦਾ ਹੈ ਨਾ।
ਜੀ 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 ਜੀ।
ਉਹ ਬੰਦਾ ਐਜ ਏ ਬਿਜ਼ਨਸ ਤੁਹਾਡੇ ਨਾਲ ਗੱਲ ਕਰ ਰਿਹਾ ਜਾਂ ਐਜ ਏ ਬ੍ਰਦਰ ਤੁਹਾਡੇ ਨਾਲ ਗੱਲ ਕਰ ਰਿਹਾ। ਕਿ ਤੁਸੀਂ ਅਗਰ ਆਪਣੀ ਪਹਿਚਾਣ ਹੀ ਮਤਲਬ ਖਤਮ ਕਰ ਕਰ ਦੋਗੇ, ਮਤਲਬ ਕਿਸੇ ਦੇ ਥੋੜ੍ਹਾ ਜਿਹਾ ਭਾਵੁਕ ਹੋ ਕੇ ਜਾਂ ਕਿਸੇ ਦੇ ਬੋਲਣ 'ਤੇ ਜਾਂ ਕਿਸੇ ਦੀ ਇੱਦਾਂ ਦੇ ਅਹਿਸਾਸ ਦੇ ਗੱਲ ਕਰਨ ਦੇ ਨਾਲ, ਇਹ ਤਾਂ ਕਹਿੰਦਾ ਤੁਹਾਡੇ ਲਈ ਗਲਤ ਆ।
ਜੀ।
ਅ, ਜਸਵਿੰਦਰ, ਕੋਈ ਜੇ ਆਪਾਂ ਗੱਲ ਕਰ ਦਈਏ ਅ, ਮਾਨ ਸਨਮਾਨ ਦੀ, ਕਿਉਂਕਿ ਬਹੁਤ ਵੱਡੀ ਕਲਾ ਅੰਦਰ ਛੁਪੀ ਹੋਈ ਹੈ ਤੁਹਾਡੇ ਇਲਾਕੇ ਦੀ, ਕਿਸੇ ਨਾਮਵਰ ਸੰਸਥਾ ਦੇ ਵੱਲੋਂ ਜਾਂ ਕਿਤੇ ਗਾਹੇ ਬਗਾਹੇ ਸਰਕਾਰ ਵੱਲੋਂ ਕੋਈ ਥੋੜਾ ਬਹੁਤਾ ਸਨਮਾਨ ਹੋਇਆ ਕਿਤੇ?
ਵੀਰ ਜੀ, ਮੈਂ ਹੁਣ ਦਾ ਮਤਲਬ ਇਹ ਗੱਲ ਨੂੰ ਇਹ ਲੈ ਕੇ ਕਹਾਂਗਾ ਕਿ ਅਗਰ ਕੋਈ ਵੀ ਇਨਸਾਨ ਤੁਹਾਡੇ ਨਾਲ ਜੁੜਿਆ ਹੋਇਆ ਹੈ ਨਾ, ਤਾਂ ਉਸ ਦਾ ਕਿਤੇ ਨਾ ਕਿਤੇ ਸਵਾਰਥ ਮੈਨੂੰ ਤਾਂ ਹੁਣ ਨਜ਼ਰ ਆਉਂਦਾ।
ਜੀ। ਜੀ।
ਠੀਕ ਹੈ, ਮੈਂ ਬੜਾ ਹੀ ਇਮੋਸ਼ਨਲ ਬੜੇ ਬੜੀਆਂ ਇੰਡਸਟਰੀ ਨਾਲ ਕਹਿ ਲਓ ਜੁੜਿਆ ਹੋਇਆ ਸੀਗਾ। ਉਸ ਤੋਂ ਪਹਿਲਾਂ ਅਗਰ ਮੈਂ ਆਪਣੀ ਗੱਲ ਕਰਾਂ ਨਾ, ਮਤਲਬ ਸ਼ਾਇਦ ਮੈਂ ਇਮੋਸ਼ਨਲ ਹੋ ਜਾਵਾਂ ਕਿ ਮੈਂ ਉਹ ਇਨਸਾਨ ਆ ਜਿੱਥੇ ਜਗ੍ਹਾ ਤੇ ਆਪਾਂ ਬੈਠੇ ਆ ਨਾ, ਇਸ ਜਗ੍ਹਾ ਤੇ, ਕਿਉਂਕਿ ਸਾਡਾ ਕਰਮ ਪਰਮਾਤਮਾ ਨੇ ਇਦਾਂ ਦਾ ਕਰਤਾ ਕਿ ਸਾਡੇ ਕੋਲ ਵੱਡੇ ਤੋਂ ਵੱਡਾ ਸਾਧੂ ਵੀ ਆ ਕੇ ਇੱਥੇ ਬੈਠਦਾ, ਕਿਉਂਕਿ ਕੰਮ ਇਦਾਂ ਦਾ, ਤੇ ਵੱਡੇ ਤੋਂ ਵੱਡੇ ਕਮਾਂਡਡ ਅਫਸਰ ਵੀ ਆ ਕੇ ਬੈਠਦੇ ਆ।
ਜੀ। ਹੂੰ।
ਉਸ ਤੋਂ ਪਹਿਲਾਂ ਮੈਂ ਨਾਰਮਲ ਗੱਲ ਕਰਦਾ ਕਿ ਦੋ ਵਾਰ ਮੈਂ ਗਵਰਨਮੈਂਟ ਜੌਬ ਛੱਡ ਚੁੱਕਿਆ, ਠੀਕ ਹੈ ਨਾ।
ਅੱਛਾ।
ਤਾਂ ਉਸ ਤੋਂ ਬਾਅਦ ਮੈਂ ਇੱਕ ਨੈਸ਼ਨਲ ਆਰਟਿਸਟ ਹਾਂ, ਨੈਸ਼ਨਲ ਦੇ ਵਿੱਚ, ਸਟੇਟ ਦੇ ਵਿੱਚ ਪਤਾ ਨਹੀਂ ਕਿੰਨੇ ਅਵਾਰਡ ਮਿਲੇ, ਤੇ ਉਸ ਤੋਂ ਬਾਅਦ ਪਤਾ ਨਹੀਂ ਕਿੱਡੇ ਕਿੱਡੇ ਵੱਡੇ ਪ੍ਰੋਜੈਕਟ ਮਤਲਬ ਜਿਹੜੇ ਅਸੀਂ ਡਿਕਲਾਈਨ ਕਰ ਚੁੱਕੇ ਹਾਂ ਵੀ ਨਹੀਂ ਕਰਨੇ ਯਾਰ, ਵੀ ਆਪਣੇ ਇੱਥੇ ਹੀ ਰਹਿਣਾ, ਮਤਲਬ ਜ਼ਮੀਨ ਨਾਲ ਜੁੜੇ ਹੋਏ ਰਹਿਣਾ, ਕਿਉਂਕਿ ਕੁਝ ਚੀਜ਼ਾਂ ਜਦੋਂ ਮਾਈਂਡ ਤੇ ਹਾਵੀ ਹੋ ਜਾਂਦੀਆਂ ਨੇ ਨਾ, ਤਾਂ ਤੁਸੀਂ ਆਊਟ ਆਫ ਕੰਟਰੋਲ ਹੋ ਜਾਂਦੇ ਹੋ।
ਜੀ। ਹੂੰ। ਜੀ। ਹੂੰ।
ਤੁਹਾਡਾ ਮਾਈਂਡ ਆ ਜਿਹੜੀ ਉਹਦੀ ਦੇਖਣ ਦੀ, ਸੁਣਨ ਦੀ ਜਿਹੜੀ ਪਿਕਚਰ ਆ, ਉਹ ਚੇਂਜ ਹੋ ਜਾਂਦੀ ਆ, ਤੇ ਉਹ ਅਸੀਂ ਮਤਲਬ ਬਦਲਣਾ ਨਹੀਂ ਚਾਹੁੰਦੇ, ਕਿਉਂਕਿ ਕੁਛ ਕਈ ਬੰਦੇ ਹੁੰਦੇ ਨੇ ਸਾਨੂੰ ਕਹਿ ਦਿੰਦੇ ਯਾਰ ਤੁਹਾਨੂੰ ਉਮੀਦ ਹਾਂ ਨੇ, ਤੁਹਾਨੂੰ ਅਸੀਂ ਐਂ ਬਣਾ ਦਾਂਗੇ, ਉਹ ਬਣਾ ਦਾਂਗੇ।
ਹੂੰ।
ਤੇ ਮੇਰੇ ਫਾਦਰ ਸਾਹਿਬ ਗੱਲ ਕਰਦੇ ਹੁੰਦੇ ਨੇ, ਪੁੱਤ ਤੈਨੂੰ ਕੋਈ ਨਹੀਂ ਬਣਾ ਸਕਦਾ, ਤੈਨੂੰ ਸਿਰਫ ਉਹ ਬਣਾ ਸਕਦਾ।
ਹੂੰ।
ਠੀਕ ਹੈ ਨਾ, ਜ਼ਿਆਦਾ ਕਿਸੇ ਨਾਲ ਇਮੋਸ਼ਨਲ ਹੋ ਕੇ ਨਹੀਂ ਕੰਮ ਕਰੀਦਾ ਹੁੰਦਾ।
ਜੀ। ਹਾਂ।
ਇੱਥੇ ਸਭ ਆਪਣੇ ਨਜ਼ਰੀਏ ਨਾਲ ਤੈਨੂੰ ਦੇਖਦੇ ਆ, ਤੇਰੇ ਨਜ਼ਰੀਏ ਨਾਲ ਤੈਨੂੰ ਕੋਈ ਨਹੀਂ ਦੇਖਦਾ, ਤੇਰੇ ਨਜ਼ਰੀਏ ਨਾਲ ਸਿਰਫ ਤੈਨੂੰ ਉਹ ਦੇਖਦਾ।
ਹੂੰ। ਜੀ। ਹੂੰ।
ਠੀਕ ਹੈ, ਇਸ ਕਰਕੇ ਮੇਰਾ ਥੋੜ੍ਹਾ ਜਿਹਾ ਵਹਿਮ ਸੀਗਾ, ਉਹ ਮੇਰਾ ਇਸ ਵਾਰ ਥੋੜ੍ਹਾ ਜਿਹਾ ਕਲੀਅਰ ਹੋ ਗਿਆ ਕਿ ਜੋ ਕਰਨਾ ਆਪਦੇ ਬਲਬੂਤੇ ਤੇ ਕਰਨਾ, ਕੋਈ ਤੁਹਾਨੂੰ ਕੁਛ ਨਹੀਂ ਕਰ ਸਕਦਾ, ਕੋਈ ਤੁਹਾਨੂੰ ਸਿਰਫ ਬੋਲ ਸਕਦਾ। ਹਾਂ, ਜਿਹੜੇ ਬੰਦੇ ਤੁਹਾਡੇ ਨਾਲ ਭਾਵਨਾ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਮੈਨੂੰ ਮਤਲਬ ਮੇਰਾ ਪੁਰਾਣਾ ਬੈਕ ਫਲੈਸ਼ ਮੈਨੂੰ ਦਿਖਾਇਆ ਵੀ ਇਹਨਾਂ ਨੇ ਲੋਕ ਤੁਹਾਡੇ ਨਾਲ ਜੁੜੇ ਹੋਏ ਆ, ਕਮੈਂਟ ਦਿਖਾਏ ਉਹਨਾਂ ਨੇ, ਕੁਛ ਇੱਦਾਂ ਦੇ ਕਿਰਦਾਰ ਵੀ ਹੈ, ਕਈ ਬੰਦੇ ਮੈਨੂੰ ਸਪੈਸ਼ਲੀ ਸਮਝਾਉਣ ਵੀ ਆਏ। ਮੈਂ ਤਾਂ ਸਾਰਾ ਕੰਮ ਛੱਡ ਕੇ ਬਰਿੰਦਾਵਨ ਚਲਾ ਗਿਆ ਸੀ।
ਜੀ। ਕਿਉਂ?
ਠੀਕ ਹੈ, ਮਤਲਬ ਮੈਂ ਇੰਨਾ ਜ਼ਿਆਦਾ ਇਮੋਸ਼ਨਲ ਹੋ ਗਿਆ ਸੀ ਵੀ ਯਾਰ ਵੀ ਇਹ ਸਾਰੇ ਹੀ ਇੱਦਾਂ ਦੇ ਹੁੰਦੇ ਆ।
ਬਾਬਾ ਬਣਨ ਦੀ ਤਿਆਰੀ ਹੋ ਗਈ ਸੀ।
ਬਾਬਾ ਤਾਂ ਲੋਕ ਤਾਂ ਸ਼ਾਇਦ ਮੈਨੂੰ ਕੁਛ ਇੱਦਾਂ ਦੇ ਨਾਂ ਨਾਲ ਹੀ ਸੰਬੋਧਨ ਕਰਦੇ ਆ, ਪਰ ਇੱਕ ਜਦੋਂ ਬੰਦੇ ਦੇ ਨਾ ਇਮੋਸ਼ਨਲ ਬ੍ਰੇਕ ਹੋ ਜਾਂਦੇ ਆ, ਸਾਰੀ ਚੀਜ਼ਾਂ ਇੱਕਦਮ ਆ ਜਾਂਦੀਆਂ, ਜਿੱਦਾਂ ਮਤਲਬ ਕੋਈ ਚੀਜ਼ਾਂ ਸਾਡੇ ਨਾਲ ਬੜੀਆਂ ਜ਼ਿਆਦਾ ਜੁੜੀਆਂ ਹੋਈਆਂ ਸੀ ਮੇਰੇ ਨਾਲ, ਮਤਲਬ ਉਹ ਇੱਕਦਮ ਉਹ ਚੀਜ਼ਾਂ ਵੀ ਪਿੱਛੇ ਨੂੰ ਹਟ ਗਈਆਂ, ਮਤਲਬ ਸੰਸਾਰਿਕ ਜੀਵਨ ਨੂੰ ਲੈ ਕੇ, ਸੰਸਾਰਿਕ ਸਵਾਰਥ ਨੂੰ ਲੈ ਕੇ।
ਹਾਂ। ਹੂੰ।
ਹੁਣ ਮੈਂ ਜੀ ਇੱਕ ਗੱਲ ਕਰਾਂ, ਮੈਂ ਲੋਕਾਂ ਨੂੰ ਗੱਲ ਕਿਉਂ ਸਮਝਾਉਂਦਾ ਜਾਂ ਮੈਂ ਇੱਕ ਇੱਦਾਂ ਦੀਆਂ ਗੱਲਾਂ ਕਿਉਂ ਰੱਖ ਰੱਖਿਆ, ਕਿਉਂਕਿ ਅਗਰ ਤੁਸੀਂ ਮੈਂ ਕਹਾਂਗਾ ਨਾ, ਮੈਂ ਆਪਦੇ ਇਸ ਫੀਲਡ ਦੇ ਵਿੱਚੋਂ ਮਹਿੰਗੇ ਤੋਂ ਮਹਿੰਗੀਆਂ ਚੀਜ਼ਾਂ ਵਿੱਚ ਬੈਠਾ, ਠੀਕ ਹੈ, ਮਹਿੰਗੇ ਤੋਂ ਮਹਿੰਗੀਆਂ ਫਲਾਈਟਾਂ ਵਿੱਚ ਵੀ ਬੈਠਾ, ਮਹਿੰਗੇ ਤੋਂ ਮਹਿੰਗੇ ਪਰਮਾਤਮਾ ਦੀ ਬਰਕਤ ਦਾ ਕੱਪੜੇ ਵੀ ਪਾਏ ਆ, ਠੀਕ ਹੈ, ਪਰ ਜਿਹੜਾ ਸਕੂਨ ਖੁਦ ਦੇ ਨਾਲ ਬੈਠਣ ਦੇ ਲਈ ਆਉਂਦਾ ਨਾ, ਤੇ ਉਹ ਇਹਨਾਂ ਚੀਜ਼ਾਂ ਚੋਂ ਨਹੀਂ ਮਿਲਦਾ।
ਜੀ। ਹੂੰ।
ਜਿਹੜੇ ਮੇਰੇ ਬੱਚੇ ਆ, ਸਟੂਡੈਂਟ ਆ, ਮੈਂ ਉਹਨਾਂ ਨੂੰ ਸਮਝਾਉਂਦਾ ਕਿ ਤੁਸੀਂ ਇਹਨਾਂ ਦੁਨਿਆਵੀ ਚੀਜ਼ਾਂ ਵਿੱਚ ਜ਼ਿਆਦਾ ਨਾ ਉਲਝੋ, ਕਸਮ ਨਾਲ ਇਹਨਾਂ 'ਚੋਂ ਤੁਹਾਨੂੰ ਕੁਛ ਨਹੀਂ ਮਿਲਣਾ।
ਹੂੰ। ਹੂੰ।
ਇਹ ਤੁਹਾਨੂੰ ਕੁਛ ਸਮੇਂ ਦੇ ਲਈ ਮਤਲਬ ਸੈਟਿਸਫੈਕਸ਼ਨ ਦੇ ਸਕਦੀਆਂ ਨੇ, ਖੁਸ਼ ਕਰ। ਹੁਣ ਜਿੱਦਾਂ ਤੁਸੀਂ ਹੁਣ ਹੁਣ ਮੈਂ ਜਿਹੜੇ ਕੱਪੜੇ ਪਾਏ ਨੇ ਮੈਂ ਦੱਸ ਨਹੀਂ ਸਕਦਾ, ਪਰ ਮੈਂ ਲੱਗਿਆ ਪੀਓਪੀ 'ਚ ਕੰਮ ਕਰਨ ਪਿਆ, ਮੈਟਰ ਹੀ ਨਹੀਂ ਕਰਦਾ ਹੈਗਾ।
ਹਾਂ ਹਾਂ ਜੀ ਜੀ ਬਿਲਕੁਲ।
ਠੀਕ ਹੈ ਨਾ? ਕਿਉਂਕਿ ਤੁਹਾਡੀ ਅਵਸਥਾ ਚੇਂਜ ਹੋ ਜਾਂਦੀ ਹੈ। ਕਹਿੰਦੇ ਹੁੰਦੇ, ਮਨ ਤੂੰ ਹੋ ਫਕੀਰ ਸ਼ਰਾ ਕੀ ਪਗ ਸੇ ਮੇਟ ਲਕੀਰ, ਨਾ ਕਰ ਕਿਸੇ ਸੇ ਦਾਵਾ, ਲੋਕ ਕਹੇ ਤੁਝੇ ਆਦਮ ਬਾਬਾ।
ਹੂੰ ਹੂੰ ਸਹੀ ਹੈ, ਸਹੀ ਹੈ।
ਕਿਸੇ ਨੂੰ ਕੀ ਦੱਸਣਾ, ਠੀਕ ਹੈ? ਲੋਕ ਕਹਿਣਾ ਇਦਾਂ ਹੀ ਆ, ਪਾਗਲ ਜੀ ਝੱਲੇ ਜੀ। ਪਰ ਜਿਹੜੇ
ਨਹੀਂ, ਜਿਵੇਂ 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 ਤੁਹਾਨੂੰ ਮੈਂ ਫੋਲੋ ਕਰ ਰਿਹਾ, ਸੁਣ ਰਿਹਾ ਕਾਫੀ ਸਮੇਂ ਤੋਂ, ਅਸੀਂ ਆਫ ਕੈਮਰਾ ਵੀ ਕਾਫੀ ਸਮਾਂ ਬੈਠੇ ਰਹੇ ਹਾਂ ਯਾਰ, ਇੱਕ ਸੰਤ ਸੁਭਾਅ ਜਿਹਾ ਬਣਿਆ ਹੋਇਆ ਤੁਹਾਡਾ। ਮੈਂ ਆਫ ਔਨ ਕੈਮਰਾ ਦਰਸ਼ਕਾਂ ਨਾਲ ਵੀ ਸਾਂਝੀ ਕਰ ਲਾਂ ਗੱਲ, ਕਿਉਂਕਿ ਗੱਲ ਕਰਦੇ ਕਰਦੇ ਵੀ ਤੁਸੀਂ ਭਾਵੁਕ ਹੋ ਗਏ ਕਿਤੇ ਨਾ ਕਿਤੇ, ਹਨਾ? ਅਹ ਕਿੱਧਰ ਕਲਾਕਾਰੀ ਦੇ ਖੇਤਰ ਦੇ ਵਿੱਚ ਆਉਣਾ, ਇੱਕ ਸੰਤ ਸੁਭਾਅ ਦਾ ਹੋਣਾ, ਕਿੰਨਾ ਕੁ ਅੰਤਰ ਮਹਿਸੂਸ ਹੈ?
ਦੇਖੋ ਜੀ, ਮਤਲਬ ਜਿਹੜੀ ਪਿਕਚਰ ਨੂੰ ਲੱਖਾਂ ਲੋਕ ਨਮਸਕਾਰ ਕਰਦੇ ਆ, ਠੀਕ ਹੈ, ਉਸ ਨੂੰ ਬਣਾਉਣ ਵਾਲੇ ਦੀ ਸ਼ਖਸੀਅਤ ਕਿੱਦਾਂ ਦੀ ਹੋਣੀ ਚਾਹੀਦੀ ਹੈ।
ਜੀ। ਹੂੰ
ਹੁਣ ਤੁਸੀਂ ਬਠਿੰਡੇ ਤੋਂ ਚੱਲੋਗੇ, ਚੰਡੀਗੜ੍ਹ ਤੱਕ ਜਾਓਗੇ, ਤੁਹਾਨੂੰ ਇੱਕ ਤੋਂ ਇੱਕ ਕੰਮ ਕਰਨ ਵਾਲਾ ਬੰਦਾ ਮਿਲ ਸਕਦਾ।
ਹਾਂ
ਮੈਂ ਇੱਕ ਚੰਗਾ ਮੂਰਤੀਕਾਰ ਹੋ ਸਕਦਾ, ਚੰਗਾ ਮਤਲਬ ਫੋਟੋ ਖਿੱਚਣ ਵਾਲਾ ਜਾਂ ਫਿਲਮ ਮੇਕਰ, ਕੁਛ ਵੀ ਹੋ ਸਕਦਾ, ਪਰ ਮੈਂ ਕਲਾਕਾਰ ਉਦੋਂ ਆ ਜਦੋਂ ਮੈਂ ਰੂਹ ਤੋਂ ਆ।
ਜੀ। ਜੀ। ਰੂਹ ਤੋਂ।
ਠੀਕ ਹੈ? ਔਰ ਜਿਹੜੀ ਰੂਹਦਾਰੀ ਹੁੰਦੀ ਹੈ ਨਾ, ਉਹ ਫਿਰ ਕਿਸੇ ਨੂੰ ਬੋਲਣ ਦੀ ਲੋੜ ਨਹੀਂ ਪੈਂਦੀ।
ਜੀ ਬਾਈ ਜੀ।
ਠੀਕ ਹੈ ਨਾ? ਹੁਣ ਜੇ ਤੁਸੀਂ ਗੱਲ ਕਹੋਗੇ ਵੀ ਸਾਰਾ ਜਿਹੜਾ ਕੁਛ ਮਿਲਿਆ, ਇਹ ਮੇਰੇ ਜਿਹੜੇ ਮਤਲਬ ਮੰਮੀ ਪਾਪਾ ਨੇ ਜਾਂ ਮੇਰੇ ਨਾਨੀ ਨਾਨੂ ਨੇਗੇ, ਜਿਨ੍ਹਾਂ ਨੇ ਮੈਨੂੰ ਮਤਲਬ ਜਿਨ੍ਹਾਂ ਨੇ ਕਦੇ ਕਿਸੇ ਚੀਜ਼ ਤੋਂ ਰੋਕਿਆ ਨਹੀਂ। ਬਾਕੀ ਬਾਬਾ ਅਤਰ ਸਿੰਘ ਜੀ ਦੀ ਬਹੁਤ ਜ਼ਿਆਦਾ ਸਾਡਾ ਮਤਲਬ ਕਲੋਜ਼ ਹੀ ਹੈ, ਤੇ ਉਹਦੇ ਲਈ ਨਾਨਕਿਆਂ ਪੱਖੋਂ ਮਤਲਬ ਉਹਨਾਂ ਦਾ ਜਨਮ ਸਥਾਨ ਚੀਮਾ ਤੇ ਪਿੰਡ ਵਾਲੇ ਪੱਖੋਂ ਤੇ ਮਸਤੂਆਣਾ ਸਾਹਿਬ, ਤੇ ਉੱਥੇ ਅਸੀਂ ਬਚਪਨ ਦੇ ਵਿੱਚ ਖੇਲੇ।
ਜੀ। ਹੂੰ
ਸ਼ਾਇਦ ਕਿਸੇ ਸਾਧੂ ਦੀ ਦ੍ਰਿਸ਼ਟੀ ਪੈ ਗਈ ਹੋਣੀ, ਕੀ ਕਹਿ ਸਕਦੇ ਹਾਂ, ਹਨਾ ਜੀ।
ਨਾ ਬਿਲਕੁਲ ਬਿਲਕੁਲ।
ਬਾਕੀ ਇਹ ਚੀਜ਼ਾਂ ਫਿਰ ਹਮੇਸ਼ਾ ਬੰਦੇ ਨਾਲ ਚੱਲਦੀਆਂ ਨੇ, ਕਿਉਂਕਿ ਮੈਂ ਤਾਂ ਇਹ ਕਹਿਣਾ ਕਿ ਅਗਰ ਤੁਹਾਡੇ ਘਰ ਦੇ ਵਿੱਚ ਤੁਹਾਡੇ ਚੁੱਲ੍ਹੇ ਦੇ ਵਿੱਚ ਬਰਕਤ ਹੈ ਨਾ, ਤਾਂ ਤੁਹਾਡੇ ਵਰਗੀ ਅਮੀਰੀ ਕੋਈ ਨਹੀਂ।
ਹੂੰ ਜੀ।
ਅਗਰ ਤੁਹਾਡੇ ਚੁੱਲ੍ਹੇ 'ਤੇ ਬਰਕਤ ਨਹੀਂ ਹੈ, ਤੁਹਾਡੇ ਵਰਗਾ ਗਰੀਬ ਕੋਈ ਨਹੀਂ।
ਜੀ ਜੀ।
ਠੀਕ ਹੈ।
ਜੀ ਅਹ ਜਸਵਿੰਦਰ, ਅਹ ਤੁਸੀਂ ਕੀਮਤੀ ਸਮੇਂ ਚੋਂ ਟਾਈਮ ਕੱਢਿਆ, ਸੋ ਧੰਨਵਾਦ, ਕਿਉਂਕਿ ਮੁੰਡੇ ਵੀ ਕੰਮ ਵਾਲੇ ਦੋ ਤਿੰਨ ਵਾਰੀ ਦੇਖ ਗਏ ਵੀ ਬਾਈ ਦਾ ਟਾਈਮ ਜ਼ਿਆਦਾ ਲੈ ਲਿਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਸੋ ਅਸੀਂ ਇੱਕ ਵਾਰ ਫੇਰ ਤੁਹਾਡਾ ਸਾਡੇ Sky News Punjab ਦੇ ਦਰਸ਼ਕਾਂ ਦੇ ਨਾਲ ਰਾਬਤਾ ਬਣਵਾਇਆ ਤੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ।
ਮੈਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਮੈਂ ਵੀ ਤੁਹਾਡਾ ਟਾਈਮ ਵੀ ਲੈਤਾ, ਹਨਾ, ਤੁਸੀਂ ਐਡੀ ਦੂਰੋਂ ਚੱਲ ਕੇ ਆਏ, ਹਨਾ, ਤੁਸੀਂ ਵੀ ਇੱਕ ਚੱਲਦੇ ਫਿਰਦੇ ਆਰਟਿਸਟ ਹੋ ਜਿਹੜੇ ਦੂਜੇ ਦੇ ਇਮੋਸ਼ਨ ਨੂੰ ਕੈਪਚਰ ਕਰਦੇ ਹੋ, ਹਨਾ, ਤੇ ਲੋਕਾਂ ਸਾਹਮਣੇ ਲੈ ਕੇ ਆਉਂਦੇ ਹੋ, ਤੇ ਇਹ ਬਹੁਤ ਵੱਡੀ ਗੱਲ ਹੁੰਦੀ ਆ।
ਜੀ। ਜੀ ਜੀ। ਜੀ ਜੀ। ਜੀ।
ਮਤਲਬ ਮੈਂ ਇੱਕ ਰਿਪੋਰਟਰ ਲਈ ਕਹਿ ਲਾਂ, ਹਨਾ, ਕਿ ਉਹ ਲੋਕਾਂ ਦੇ ਜੀਵਨ ਨੂੰ ਦੂਜਿਆਂ ਅੱਗੇ ਰੱਖਦੇ ਆ, ਪਰ ਜਦੋਂ ਰਿਪੋਰਟਰ ਇੱਕ ਬੰਦੇ ਦੀ ਰਿਪੋਰਟਿੰਗ ਕਰ ਰਿਹਾ ਹੁੰਦਾ ਨਾ, ਇੱਕ ਜਿਹੜਾ ਆਰਟਿਸਟ ਹੁੰਦਾ ਉਹ ਵੀ ਉਹਨਾਂ ਦੇ ਜੀਵਨ ਦੇ ਵਿੱਚ ਝਾਤ ਮਾਰ ਲੈਂਦਾ।
ਜੀ ਜੀ ਜੀ।
ਠੀਕ ਹੈ, ਜਿਹੜੀ ਉਹਨਾਂ ਦੀ ਮੁਸਕਾਨ ਹੁੰਦੀ ਹੈ, ਕਿਸ ਭਾਵਨਾ ਨਾਲ ਉਹ ਸਾਰੀ ਚੀਜ਼ਾਂ ਕਰ ਰਹੇ ਆ, ਉਹ ਫੇਰ ਹੀ ਬੰਦਾ ਉਹ ਚੀਜ਼ ਨੂੰ ਨਿਖਾਰ ਸਕਦਾ।
ਜੀ। ਜੀ ਜੀ।
ਤੇ ਮੈਂ ਦੁਬਾਰਾ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ ਜੀ।
ਮੋਸਟ welcome, ਦੁਬਾਰਾ ਵੀ ਕਦੇ ਦਰਸ਼ਨ ਦੇਣ ਦਾ ਮੌਕਾ ਮਿਲੇ ਤਾਂ ਜ਼ਰੂਰ ਸਾਡੇ ਕੋਲ ਆਇਓ।
ਜੀ ਜੀ। ਸੋ ਦਰਸ਼ਕੋ, ਅਸੀਂ ਜਸਵਿੰਦਰ ਦੇ ਨਾਲ ਗੱਲਾਂ ਕੀਤੀਆਂ ਨੇ, ਸਮਾਂ ਬਹੁਤ ਘੱਟ ਹੈ, ਪਰ ਜੇ ਅਸੀਂ ਗੱਲਾਂ ਕਰਨ ਲੱਗ ਜਾਈਏ ਇਹਨਾਂ ਦੀ ਕੱਲੀ ਕੱਲੀ ਪੁਆਇੰਟ ਤੋਂ ਤਾਂ ਸ਼ਾਇਦ ਇਹ ਇੰਟਰਵਿਊ ਤਿੰਨ ਚਾਰ ਘੰਟਿਆਂ ਦੀ ਵੀ ਹੋ ਸਕਦੀ ਹੈ, ਪਰ ਸਾਡੇ ਕੋਲੇ ਵੀ ਸਮੇਂ ਦੀ ਬਹੁਤ ਸ਼ਾਰਟਸ ਰਹਿੰਦੀ ਆ, ਵੀਰੇ ਕੋਲੇ ਵੀ ਬਹੁਤ ਜ਼ਿਆਦਾ ਸਮਾਂ ਘੱਟ ਸੀ, ਫਿਰ ਵੀ ਇਹਨਾਂ ਨੇ ਆਪਣੇ ਕੰਮ ਕਰਦੇ ਕਰਦੇ ਕੀਮਤੀ ਸਮੇਂ 'ਚ ਸਾਨੂੰ ਸਮਾਂ ਦਿੱਤਾ ਤੇ ਉਮੀਦ ਕਰਦਾ ਤੁਹਾਨੂੰ ਬਾਈ ਨਾਲ ਕੀਤੀਆਂ ਹੋਈਆਂ ਇਹ ਦਿਲ ਦੀਆਂ ਗੱਲਾਂ ਖੂਬ ਪਸੰਦ ਆਈਆਂ ਹੋਣਗੀਆਂ ਤੇ ਹੋਰਨਾਂ ਲੋਕਾਂ ਨੂੰ ਵੀ ਇਹਨਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਜਿਹੜੇ ਲੋਕ ਕਹਿ ਦਿੰਦੇ ਨੇ ਪੰਜਾਬ ਦੇ ਵਿੱਚ ਕਾਰੋਬਾਰ ਨਹੀਂ, ਕੰਮ ਨਹੀਂ, ਲੋਕ ਨਸ਼ਿਆਂ ਵੱਲ ਪ੍ਰੇਰਿਤ ਜ਼ਿਆਦਾ ਹੋ ਰਹੇ ਨੇ, ਇਹੋ ਜਿਹੇ ਨੌਜਵਾਨਾਂ ਤੋਂ ਸਿੱਖੋ, ਇਹ ਵੀ ਆਪਦੇ ਹੱਥਾਂ ਦੀ ਕਲਾਕਾਰੀ ਦੇ ਨਾਲ ਪੂਰੀ ਦੁਨੀਆ ਤੇ ਰਾਜ ਕਰਨ ਵਾਲੇ ਇਨਸਾਨ ਨੇ। ਸੋ ਅੱਜ ਦੀ ਪੇਸ਼ਕਸ਼ ਦੇ ਵਿੱਚ ਹੀ ਇੰਨਾ ਹੀ। ਕਿਸੇ ਦਿਨ ਫਿਰ ਹੋਰ ਕਿਸੇ ਫਨਕਾਰ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਂਗਾ। ਮੈਂ ਮੇਰੇ ਸਹਿਯੋਗੀ ਧੰਨ ਸਿੰਘ ਰਟੋਲ ਦੇ ਨਾਲ ਜਗਦੀਪ ਸਿੰਘ, ਸਕਾਈ ਨਿਊਜ਼ ਪੰਜਾਬ, ਮਸਤੂਆਣਾ।